ਅੱਜ ਆਏ ਹਾਂ ਅਸੀਂ ਪਿੰਡ ਸੰਗੇ ਜਗੀਰ, ਜਿੱਥੇ ਇੱਕ ਅਕਾਸ਼, ਇੱਕ ਮੁੰਡਾ ਹੈਂਡੀਕੈਪ, ਜਿਹਦਾ ਇੱਕ ਟ੍ਰੇਨ ਦੀ ਚਪੇਟ ਦੇ ਆਉਣ ਦੇ ਨਾਲ ਹੱਥ ਕੱਟਿਆ ਗਿਆ ਸੀ। ਉਸ ਤੋਂ ਬਾਅਦ ਵੀ ਉਹਨੇ ਪੜ੍ਹਾਈ ਨੂੰ ਆਪਣੀ ਨੂੰ ਜਾਰੀ ਰੱਖਦੇ ਹੋਏ ਉਤਸ਼ਾਹਿਤ ਕੀਤਾ ਲੋਕਾਂ ਨੇ, ਪਿੰਡ ਦੇ ਸਰਪੰਚਾਂ ਨੇ ਔਰ ਕੋਈ NRI ਵੀਰਾਂ ਨੇ ਉਹਦੀ ਬੜੀ ਮਦਦ ਕੀਤੀ। ਇੱਕ ਗਰੀਬ ਘਰਾਣੇ ਨਾਲ ਸੰਬੰਧ ਰੱਖਦਾ ਹੈ। ਆਓ ਉਹਨਾਂ ਦੇ ਜਾਣਦੇ ਹਾਂ ਕਿ ਉਹਨਾਂ ਨੇ ਇੱਕ +2 ਦੇ ਵਿੱਚੋਂ ਪੰਜਾਬ ਐਜੂਕੇਸ਼ਨ ਬੋਰਡ ਵੱਲੋਂ 94% ਨੰਬਰ ਲੈ ਕੇ ਇੱਕ ਇਤਿਹਾਸ ਰਚਿਆ ਆ ਉਸ ਬੱਚੇ ਨੇ, ਜੋ ਗਰੀਬੀ ਦੇ ਵਿੱਚ ਕਾਫੀ ਲਿਪਤ ਹਨ ਤੇ ਉਹ ਵਿਚਾਰੇ ਇਸ ਗਰੀਬੀ ਦੀ ਆਪਣੀ ਪੜ੍ਹਾਈ ਨਹੀਂ ਜਾਰੀ ਰੱਖਿਆ। ਸਾਡੇ ਨਾਲ ਨੇ ਅਕਾਸ਼, ਮੁੰਡਾ ਪਿੰਡ ਸੰਘੇ ਜਗੀਰ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਨੇ ਕਿੱਦਾਂ ਇਸ ਮੁਕਾਮ ਨੂੰ ਹਾਸਲ ਕੀਤਾ। ਹਾਂਜੀ ਅਕਾਸ਼ ਜੀ, ਤੁਸੀਂ ਪਹਿਲਾਂ ਆਪਣਾ ਨਾਮ ਦੱਸੋ।
ਸਭ ਨੂੰ ਜੈ ਗੁਰਦੇਵ ਜੀ। ਮੇਰਾ ਨਾਮ ਅਕਾਸ਼ ਹੈ ਜੀ, ਇਹ ਪਿੰਡ ਸੰਗੇ ਜਗੀਰ। ਹਾਂਜੀ। ਪੂਰੇ ਨਗਰ ਦੇ ਸਹਿਯੋਗ ਦੇ ਨਾਲ ਅਤੇ ਗ੍ਰਾਮ ਪੰਚਾਇਤ ਅਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ, ਸਾਡੇ ਅੰਕਲ ਜੀ ਕਸ਼ਮੀਰੀ ਲਾਲ ਜੀ ਅਤੇ ਸਾਰੇ ਹੀ NRIs ਦੇ ਸਹਿਯੋਗ ਦੇ ਨਾਲ ਮੇਰੇ ਜਾਣੀ ਕਿ ਪੜ੍ਹਾਈ ਦੀ ਸ਼ੁਰੂਆਤ ਕੀਤੀ ਗਈ ਸੀ ਅਤੇ ਮੈਨੂੰ ਇਹ ਅੰਕਲ ਜੀ ਉਹਨਾਂ ਨੇ ਲਿੱਤਰਾਂ ਸਕੂਲ ਦੇ ਵਿੱਚ ਦਾਖਲਾ ਦਵਾਇਆ। ਪਹਿਲਾਂ ਮੈਂ 2015 ਤੱਕ ਆਪਣੀ ਪੜ੍ਹਾਈ 10ਵੀਂ ਦੀ ਛੱਡ ਚੁੱਕਿਆ ਸੀ ਅਤੇ ਉਸ ਤੋਂ
ਕਿਹਨਾਂ ਕਾਰਨਾਂ ਕਰਕੇ ਆਪਣੀ ਜਿਹੜੀ ਤੁਸੀਂ ਪੜ੍ਹਾਈ ਜਾਰੀ ਨਹੀਂ ਰੱਖ ਸਕੇ, ਉਹਨਾਂ ਨੂੰ ਛੱਡਣਾ ਪਿਆ?
ਸਰ, ਘਰ ਦੇ ਹਾਲਾਤ ਹੀ ਕੁਝ ਇਸ ਤਰ੍ਹਾਂ ਦੇ ਸੀ ਕਿ ਮੈਂ ਫਾਦਰ ਸਾਹਿਬ ਬਿਮਾਰ ਰਹਿੰਦੇ ਸੀਗੇ। ਹਾਂਜੀ, ਅਤੇ ਜਿਹਦੇ ਕਾਰਨ ਮੈਨੂੰ ਆਪਣੀ 10ਵੀਂ ਦੀ ਪੜ੍ਹਾਈ ਜਿਹੜੀ ਆ ਵਿੱਚ ਛੱਡਣੀ ਪਈ।
ਤੇ ਉਸ ਤੋਂ ਬਾਅਦ ਕੰਮ ਕੀ ਸ਼ੁਰੂ ਕੀਤਾ ਜੀ ਤੁਸੀਂ?
ਸਰ, ਪਹਿਲਾਂ ਮੈਂ ਜਾਣੀ ਕਿ ਲੱਕੜ ਦਾ ਕੰਮ ਕਰਦਾ ਸੀ, ਪਰ ਉਦੋਂ ਮੈਂ ਬਹੁਤ ਬਿਮਾਰ ਹੋ ਗਿਆ ਅਤੇ ਉਸ ਤੋਂ ਬਾਅਦ ਬਿਮਾਰ ਤੋਂ ਇਲਾਜ ਕਰਾਉਣ ਤੋਂ ਬਾਅਦ ਅਤੇ ਮੈਂ ਇਲੈਕਟ੍ਰੀਸ਼ਨ ਦਾ ਕੰਮ ਜਾਣੀ ਕਿ ਸ਼ੁਰੂ ਕੀਤਾ।
ਕਿੱਥੇ ਕੀਤਾ ਸੀ?
ਇਹ ਜੀ ਮੈਂ ਜਲੰਧਰ ਕੰਪਨੀ ਦੇ ਵਿੱਚ, RB Verma company ਸੀ, ਜਿਹਦੇ ਵਿੱਚ ਮੈਨੂੰ ਇੱਕ ਜੋਬ ਮਿਲੀ ਸੀਗੀ। ਹਾਂਜੀ, ਅਤੇ ਇਸ ਤਰ੍ਹਾਂ ਮੈਂ ਆਪਣੇ ਜਾਣੀ ਕਿ ਕਰਦੇ ਕਰਦੇ ਅਤੇ ਜਲੰਧਰੋਂ ਜਿਸ ਤਰ੍ਹਾਂ ਇੱਕ ਦਿਨ ਮੈਂ ਆ ਰਿਹਾ ਸੀ, ਮਈ ਦੀ ਗੱਲ ਹੈ ਜੀ, ਮਈ ਦੀ 17 ਤਰੀਕ ਨੂੰ ਜੀ, ਅਤੇ ਗੱਡੀ ਦੇ ਵਿੱਚ ਆਉਂਦਿਆਂ ਆਉਂਦਿਆਂ ਅਤੇ ਜਲੰਧਰੋਂ ਆਉਂਦਿਆਂ ਸ਼ੰਕਰ ਸਟੇਸ਼ਨ ਦੇ ਉੱਤੇ ਮੈਂ ਜਾਣੀ ਕਿ ਡਿੱਗ ਗਿਆ ਗੱਡੀ ਦੇ ਵਿੱਚੋਂ, ਜਿਸ ਦੇ ਕਾਰਨ ਇਹ ਐਕਸੀਡੈਂਟ ਹੋ ਗਿਆ।
ਤੇ ਉਸ ਤੋਂ ਬਾਅਦ ਪੜ੍ਹਾਈ ਛੱਡਤੀ ਸੀ?
ਹਾਂਜੀ, 2015 'ਚ ਪੜ੍ਹਾਈ ਛੱਡੀ ਸੀਗੀ ਅਤੇ ਫਿਰ ਉਸ ਤੋਂ ਬਾਅਦ ਜਾਣੀ ਕਿ ਮੇਰਾ ਐਕਸੀਡੈਂਟ ਹੋਣ ਤੋਂ ਬਾਅਦ ਹੀ ਮੈਂ ਜਾਣੀ ਕਿ ਆਪਣਾ ਹੌਸਲਾ ਨਹੀਂ ਹਾਰਿਆ ਅਤੇ ਅਗਲੇ ਮਹੀਨੇ ਹੀ ਮੈਂ ਅੰਕਲ ਜੀ ਉਹਨਾਂ ਨੂੰ ਕਹਿ ਕੇ ਆਪਣਾ ਦਾਖਲਾ ਜਿਹੜਾ ਆ ਲਿੱਤਰਾ ਸਕੂਲ ਦੇ ਵਿੱਚ ਕਰਵਾਇਆ।
ਪਲੱਸ 1 'ਚ?
ਹਾਂਜੀ, +1 ਦੇ ਵਿੱਚ।
ਤੇ ਉਸ ਤੋਂ ਬਾਅਦ ਪੜ੍ਹਾਈ ਆਪਣੀ ਸ਼ੁਰੂ ਕੀਤੀ?
ਹਾਂਜੀ, ਉਸ ਤੋਂ ਬਾਅਦ ਪੜ੍ਹਾਈ ਸ਼ੁਰੂ।
ਤੇ ਕਿੱਦਾਂ ਦਾ ਮਹਿਸੂਸ ਕਰਦਾ ਹੈ, ਕਿੰਨੇ ਅੰਕ ਪ੍ਰਾਪਤ ਕੀਤੇ ਤੁਸੀਂ?
ਹਾਂਜੀ, ਹੁਣ ਮੈਂ +1 ਦੇ ਵਿੱਚ ਜਿੱਦਾਂ ਮੈਨੂੰ ਬਹੁਤ ਹੌਸਲਾ ਮਿਲਿਆ ਸੀ, 77% ਸੀਗੇ ਅਤੇ ਉਸ ਤੋਂ ਬਾਅਦ ਇੱਦਾਂ ਉਤਸ਼ਾਹਿਤ ਬਹੁਤ ਕੀਤਾ ਅਤੇ ਸਰ ਉਹਨਾਂ ਨੇ ਵੀ ਅਤੇ ਪਿੰਡ ਵਾਲਿਆਂ ਨੇ ਵੀ, ਸਾਰਿਆਂ ਦੇ ਸਹਿਯੋਗ ਨਾਲ ਅਤੇ ਮੇਰੇ ਹੁਣ +2 ਦੇ ਵਿੱਚੋਂ 94% ਨੰਬਰ ਜਿਹੜੇ ਆ ਉਹ ਮੈਂ ਹਾਸਲ ਕੀਤੇ ਆ।
ਤੇ ਅੱਗੇ ਤੁਸੀਂ ਆਪਾਂ ਕੀ ਤੁਹਾਡਾ ਸੁਪਨਾ ਕਿ ਕੀ ਕਰਨਾ ਚਾਹੁੰਦੇ ਅੱਗੇ ਜਾ ਕੇ?
ਅੱਗੇ ਵੀ ਇਸੇ ਤਰ੍ਹਾਂ ਬਸ ਜੀ ਹੋਰ ਅਗਾਂਹ ਪੜ੍ਹਾਈ ਕਰਾਂਗੇ ਅਤੇ ਆਪਣਾ ਕੋਈ ਨਾ ਕੋਈ ਜ਼ਿੰਦਗੀ ਦੇ ਵਿੱਚ ਮੁਕਾਮ ਹਾਸਲ ਜ਼ਰੂਰ ਕਰਾਂਗੇ ਜੀ।
ਨਹੀਂ, ਕੀ ਸੁਪਨਾ ਤੁਹਾਡਾ ਉਹ ਮੁਕਾਮ ਨੂੰ ਹਾਸਲ ਕਰਨ ਲਈ? ਕੋਈ PCS, IAS ਕੁਛ ਬਣਨਾ ਚਾਹੁੰਦੇ ਆ, ਕਿਸ ਵਿਭਾਗ ਨਾਲ ਆਪਣਾ ਸੰਬੰਧ ਕਰਨਗੇ? ਸਮਾਜ ਸੇਵਾ ਤਾਂ ਹੀ ਕਰਾਂਗੇ ਜੇ ਵਧੀਆ ਕੋਈ ਆਪਾਂ ਨੂੰ ਓਪਰਚੁਨਿਟੀ ਕੋਈ ਆਪਣੀ ਜੋਬ ਮਿਲ ਸਕੇ ਸਰਕਾਰੀ।
ਹਾਂਜੀ, ਜ਼ਰੂਰ, ਇਸ ਲਾਈਨ ਦੇ ਵਿੱਚ ਵੀ ਅੰਕਲ ਜੀ ਉਹਨਾਂ ਨਾਲ ਗੱਲ ਹੋਈ ਆ ਅਤੇ ਉਹ ਕਹਿੰਦੇ ਅਸੀਂ ਇਸ ਬਾਰੇ ਵਿਚਾਰ ਕਰ ਰਹੇ ਹਾਂ ਅਤੇ ਜਿੱਦਾਂ ਵੀ ਹੋਈ ਅਸੀਂ ਫਿਰ ਉਸ ਲਾਈਨ ਦੇ ਵਿੱਚ ਪਾਵਾਂਗੇ ਜੀ।
ਸਾਡੇ ਨਾਲ ਨੇ ਪਿੰਡ ਦੇ ਸਰਪੰਚ ਕਸ਼ਮੀਰੀ ਲਾਲ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਅਸੀਂ ਇਸ ਪਿੰਡ ਦੇ ਪੰਚਾਇਤ ਨੂੰ ਔਰ ਸਾਰੇ ਪਿੰਡ ਵਾਸੀਆਂ ਨੂੰ ਏਕਤਾ ਲਹਿਰ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਕਿ ਤੁਹਾਡੇ ਪਿੰਡ 'ਚ ਇੱਦਾਂ ਦੇ ਹੋਣਹਾਰ ਬੱਚੇ ਆ ਜਿਹੜੇ ਗਰੀਬੀ ਤੋਂ ਵੀ ਇੰਨੇ ਪਰੇਸ਼ਾਨ ਨੇ, ਪਰ ਫਿਰ ਵੀ ਆਪਣੀ ਹਿੰਮਤ ਨਹੀਂ ਹਾਰੀ। ਆਓ ਪੁੱਛਦੇ ਹਾਂ, ਕਸ਼ਮੀਰੀ ਲਾਲ ਜੀ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੇਰੇ ਪਿੰਡ ਦਾ ਪਹਿਲਾਂ ਵੀ ਬੱਚੇ ਜਿਹੜੇ ਐਜੂਕੇਸ਼ਨ ਦੇ ਵਿੱਚ ਖਾਸ ਤੌਰ 'ਤੇ ਕੋਈ ਮੱਲਾਂ ਮਾਰਦੇ ਆ ਅਤੇ ਉਹਦੇ ਵਿੱਚ ਅੱਜ ਆਕਾਸ਼ ਜੀ ਨੇ ਨਵਾਂ ਇਤਿਹਾਸ ਰਚਿਆ ਔਰ ਇਹਦੇ ਲਈ ਮੈਂ ਐਪਰੀਸ਼ੀਏਟ ਕਰਦਾ ਇਹਨਾਂ ਬੱਚਿਆਂ ਨੂੰ। ਔਰ ਅਸੀਂ ਪਿੰਡ ਵੱਲੋਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜੇ ਬੱਚਾ ਐਜੂਕੇਸ਼ਨ ਲਈ ਕੋਈ ਪੜ੍ਹਾਈ ਕਰਨੀ ਚਾਹੁੰਦਾ, ਆਰਥਿਕ ਹਾਲਤ ਕਮਜ਼ੋਰ ਆ, ਤਾਂ ਅਸੀਂ ਉਹਦੇ ਨਾਲ ਦਿਨ ਰਾਤ ਖੜ੍ਹੇ ਹਾਂ, ਚਾਹੇ ਫਾਈਨੈਂਸ਼ੀਅਲ ਦੀ ਗੱਲ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਗੱਲ ਹੈ। ਹੁਣ ਇਹ ਆਕਾਸ਼ ਦੀ ਜੇ ਗੱਲ ਕਰੀਏ ਤਾਂ ਇਹ ਬੱਚਾ ਪੜ੍ਹਾਈ ਛੱਡ ਚੁੱਕਾ ਸੀ, ਫਾਦਰ ਸਾਹਿਬ ਬਿਮਾਰ ਹੋ ਗਏ ਘਰ ਦੇ ਹਾਲਾਤ ਹੀ ਇੱਦਾਂ ਦੇ ਸੀ ਵੀ ਜੇ ਕਮਾਉਣ ਵਾਲਾ ਹੈ ਨਹੀਂ ਸੀ ਕੋਈ ਘਰ ਦੇ ਵਿੱਚ, ਔਰ ਉਸ ਸਮੇਂ ਦੇ ਵਿੱਚ ਇਹਨਾਂ ਨੇ ਪੜ੍ਹਾਈ ਛੱਡ ਕੇ ਤਾਂ ਜਲੰਧਰ ਕੰਮ ਕਰਨਾ ਸ਼ੁਰੂ ਕੀਤਾ ਕਿ ਆਪਣੇ ਪਿਤਾ ਦੇ ਨਾਲ ਹੱਥ ਵਟਾਵੇ। ਅਸੀਂ ਵੀ ਸੋਚਿਆ। ਉਹ ਤੋਂ ਬਾਅਦ ਇੱਕ ਹਾਦਸਾ ਹੋਇਆ ਜਿਹਦੇ ਵਿੱਚ ਇਹਨਾਂ ਦਾ ਜਿਹੜਾ ਹੱਥ ਸੀ ਉਹ ਕੱਟਿਆ ਗਿਆ, ਔਰ ਉਹ ਪਰਮਾਤਮਾ ਨੇ ਚਲੋ ਬਖਸ਼ਿਸ਼ ਕੀਤੀ ਇਹਨਾਂ ਦੀ ਲਾਈਫ ਦੀ ਕਿ ਉਹ ਹੱਥ ਜਿਹੜਾ ਉਹ ਕੱਟਣ ਹੋਣ ਦੇ ਬਾਵਜੂਦ ਵੀ ਠੀਕ ਹੋਏ। ਔਰ ਉਹ ਤੋਂ ਬਾਅਦ ਫਿਰ ਗੱਲ ਹੋਈ ਮੇਰੀ, ਅਕਸਰ ਆਉਣ ਜਾਣ ਸੀ ਇਹਨਾਂ ਦੇ ਘਰ। ਮੈਂ ਇਹਨੂੰ ਕਿਹਾ ਵੀ ਬੇਟਾ ਪੜ੍ਹ, ਕਿਉਂਕਿ ਹੁਣ ਤੇਰਾ ਜੇ ਆਪਾਂ ਕਹੀਏ ਵੀ ਟੈਕਨੀਕਲ ਕੋਈ ਕੰਮ ਦੇ ਵਿੱਚ ਤਾਂ ਮੁਸ਼ਕਲ ਹੈ, ਵੀ ਹੁਣ ਆਪਣੇ ਕੋਲ ਇੱਕੋ ਇੱਕ ਰਸਤਾ ਬਚਦਾ ਵੀ ਆਪਾਂ ਐਜੂਕੇਸ਼ਨ ਜਿਹੜੀ ਆ ਉਹਨੂੰ ਆਪਾਂ ਗ੍ਰਹਿਣ ਕਰੀਏ। ਸੋ ਅਸੀਂ ਲਿੱਤਰਾਂ, ਸਾਡੇ ਬਹੁਤ ਹੀ ਅਜੀਜ਼ ਹੈ ਸਤਿਕਾਰਯੋਗ ਅਮਰਜੀਤ ਸਿੰਘ ਜੀ, ਉਦੋਂ ਉਹ ਪ੍ਰਿੰਸੀਪਲ ਸੀ, ਉਹਨਾਂ ਨੂੰ ਰਿਕੁਐਸਟ ਕੀਤੀ ਕਿਉਂਕਿ ਗੈਪ ਸੀ ਵਿੱਚ, ਔਰ ਰਿਕੁਐਸਟ ਉਹਨਾਂ ਨੇ ਸਾਡੀ ਮਨਜ਼ੂਰ ਕਰਕੇ ਤਾਂ ਇਹਨਾਂ ਨੂੰ +1 ਦੇ ਵਿੱਚ ਐਡਮਿਸ਼ਨ ਦਵਾਇਆ। ਔਰ ਪਿਛਲੇ ਸਾਲ ਵੀ ਵਧੀਆ ਕਾਰਗੁਜ਼ਾਰੀ ਸੀ ਔਰ ਇਸ ਸਾਲ ਵੀ ਇਹਨਾਂ ਨੇ ਜਿਹੜੇ 94% ਨੰਬਰ ਲੈ ਕੇ।
ਚਲੋ, ਅਸੀਂ ਪਿੰਡ ਵੱਲੋਂ ਵੀ ਇਹੀ ਕਹਿੰਦੇ ਵੀ ਸਰਪੰਚ ਸਾਹਿਬ, ਜੇ ਇਦਾਂ ਦੇ ਬੱਚੇ ਨਿਕਲਦੇ ਆ ਤਾਂ ਕਿ ਮੈਂ ਕਹਿੰਦਾ NRI ਵੀਰਾਂ ਦਾ ਉਹ ਪਿੰਡ ਦੇ ਸਹਿਯੋਗ ਦੇ ਨਾਲ ਉਹਨੂੰ ਜ਼ਿਆਦਾ ਇੰਨਾ ਵੀ ਕਿ ਉਹਨਾਂ ਨੂੰ ਸਹਿਯੋਗ ਕਰੋ ਕਿ ਉਹ ਬੱਚਾ ਆਪਣੀ ਜ਼ਿੰਦਗੀ ਵਿੱਚ ਕਾਫੀ ਮੁਕਾਮ ਹਾਸਲ ਕਰ ਸਕਦਾ ਹੈ।
ਸਾਡੇ ਇੱਦਾਂ ਜੀ, ਸਾਡੇ Doctor B R Ambedkar mission society ਚੱਲਦੀ ਹੈ, ਜਿਹਦਾ ਮੈਂ ਚੇਅਰਮੈਨ ਵੀ ਹਾਂ। ਅਸੀਂ ਕਾਫੀ ਚਿਰ ਤੋਂ ਅਨਾਉਂਸ ਕਰ ਰਹੇ ਹਾਂ ਕਿ ਸਾਡੇ ਪਿੰਡ ਦਾ ਬੱਚਾ ਕੋਈ ਵੀ ਹੈ, ਇਹ ਨਹੀਂ ਵੀ ਪੰਜਵੀਂ, ਸੱਤਵੀਂ, 10ਵੀਂ, 12ਵੀਂ ਕਲਾਸ, ਹਾਇਰ ਐਜੂਕੇਸ਼ਨ ਤੱਕ ਵੀ ਜੇ ਕੋਈ ਬੱਚਾ ਪੜ੍ਹਨਾ ਚਾਹੁੰਦਾ, ਅਗਰ ਉਹਦੇ ਪੇਰੈਂਟਸ ਨਹੀਂ ਉਹਨੂੰ ਫਾਈਨੈਂਸ਼ੀਅਲ ਜਿਹੜੀ ਅਲਾਓ ਕਰ ਸਕਦੇ, ਉਹ ਅਸੀਂ ਕਰਾਂਗੇ। ਔਰ ਆਏ ਆਕਾਸ਼ ਜੀ ਨੂੰ ਵੀ ਮੈਂ ਕੱਲ੍ਹ ਵੀ ਮਿਲਿਆ ਸੀ ਔਰ ਇਹਨਾਂ ਨੂੰ ਦੱਸਿਆ ਕਿ ਤੁਸੀਂ ਬੇਟਾ ਇਸ ਗੱਲੋਂ ਨਹੀਂ ਘਬਰਾਉਣਾ ਕਿ ਘਰ ਦੇ ਵਿੱਚ ਗਰੀਬੀ ਹੈ, ਜੇ ਹੋਰ ਨਹੀਂ ਕੁਛ ਤਾਂ ਅਸੀਂ ਤੇਰੀ ਜਿਹੜੀ ਐਜੂਕੇਸ਼ਨ ਲਈ ਖੜ੍ਹੇ ਹਾਂ। ਔਰ ਇਕੱਲੇ ਆਕਾਸ਼ ਨਹੀਂ, ਆਕਾਸ਼ ਲਈ ਨਹੀਂ, ਮੇਰੇ ਪਿੰਡ ਦਾ ਕੋਈ ਵੀ ਬੱਚਾ ਜਿਹੜਾ ਅਗਰ ਐਜੂਕੇਸ਼ਨ ਪ੍ਰਾਪਤ ਕਰਨੀ ਚਾਹੁੰਦਾ ਤਾਂ ਉਹਨੇ ਹਾਇਰ ਐਜੂਕੇਸ਼ਨ ਤੱਕ ਵੀ ਜਾਣਾ, ਤਾਂ ਬਿਨਾਂ ਕਿਸੇ ਉਹਦੇ ਖਰਚੇ ਤੋਂ ਅਸੀਂ, ਸਾਡੀ ਰਿਸਪੋਂਸੀਬਿਲਟੀ ਬਣਦੀ ਕਿ ਅਸੀਂ ਉਹਨੂੰ ਹਾਇਰ ਐਜੂਕੇਸ਼ਨ ਤੱਕ ਵੀ ਅਸੀਂ ਉਹਨੂੰ ਪੜ੍ਹਾਵਾਂਗੇ। ਬੱਚਾ ਹੋਣਹਾਰ ਹੋਣਾ ਚਾਹੀਦਾ।
ਇਹ ਸਨ ਪਿੰਡ ਦੇ ਸਰਪੰਚ ਤੇ ਸਾਡੇ ਨਾਲ ਨੇ ਉਸ ਆਕਾਸ਼ ਦੇ ਪਰਿਵਾਰ ਵਾਲੇ ਮੈਂਬਰ, ਭੈਣ ਨੇ, ਉਹਨਾਂ ਦੀ ਮਦਰ ਨੇ, ਉਹਨਾਂ ਦੇ ਪਿਤਾ ਜੀ ਨੇ। ਅਸੀਂ ਸਾਰਿਆਂ ਨੂੰ ਇਹ ਕਹਿੰਦੇ ਆ ਕਿ ਆਪਣੇ ਬੱਚਿਆਂ ਨੂੰ ਖੂਬ ਪੜ੍ਹਾਓ, ਖੂਬ ਤਰੱਕੀਆਂ ਕਰਨ, ਚਾਹੇ ਗਰੀਬੀ ਹੋਵੇ, ਪਰ ਐਜੂਕੇਸ਼ਨ ਇੱਕ ਉਹ ਚੀਜ਼ ਆ ਜਿਹੜਾ ਬੱਚਾ ਲੈ ਕੇ ਇੱਕ ਵਧੀਆ ਆਪਣੇ ਜ਼ਿੰਦਗੀ ਨੂੰ ਬਸਰ ਕਰ ਸਕਦਾ ਹੈ, ਵਧੀਆ ਤਰੱਕੀਆਂ ਕਰ ਸਕਦਾ ਹੈ। ਮੇਰੇ ਨਾਲ ਨੇ ਕੈਮਰਾਮੈਨ ਸਾਹਿਲ ਹੁਜਾ ਦੇ ਨਾਲ ਜਸਵਿੰਦਰ ਚੁੰਬਰ, ਏਕਤਾ ਲਹਿਰ, ਨਕੋਦਰ।